ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਮੱਝ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਵਧੀਆ ਵੀਰੇ।
ਵੀਰੇ, ਆਪਣੇ ਇਹ ਗਵਾਂਢ ਚ ਆ ਨਾ ਮੱਝ?
ਹਾਂ, ਆਪਣੇ ਚਾਚੇ ਕੀ ਮੱਝ ਹੈ ਇਹ।
ਠੀਕ ਆ ਬਾਈ।
ਹਾਂ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਮੇਰਾ ਸੁੱਖ ਆ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਬਾਈ, ਇਹਨਾਂ ਦੇ ਦੇ ਦਿੰਦੇ ਆਪਾਂ।
ਠੀਕ ਆ।
8427597082 ਹੈ ਬਾਈ।
ਠੀਕ ਆ ਬਾਈ।
8427597082 ਬਾਈ।
ਇਹ ਕੰਟੈਕਟ ਨੰਬਰ ਆ ਬਾਈ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਇਹ ਮੱਝ ਦੇ ਨੇ, ਕਿਹੜਾ ਸੂਆ ਸੂਈ ਆ?
ਤੀਜਾ ਸੂਆ ਸੂਈ ਆ, ਕੱਲ ਸੂਈ ਆ ਬਾਈ, ਮਗਰ ਕੱਟੀ ਆ।
ਕੱਲ ਸੂਈ ਆ, ਬੱਚਾ ਮਗਰ ਕੱਟੀ ਆ।
ਹਾਂ ਬਾਈ।
ਕੱਟੀ ਚੰਗੀ ਆ, ਹਨਾ?
ਹਾਂ ਬਾਈ।
ਤੇ ਜੇਰ ਪੈ ਗਈ ਬਾਈ?
ਜੇਰ ਜੂਰ ਬਾਈ ਸਾਰੀ ਓਕੇ ਆ। ਤੇ 12.5 ਕਿਲੋ, 12, 12.5 ਕਿਲੋ ਦੁੱਧ ਇਹਨਾਂ ਦਾ ਚੋਇਆ ਹੋਇਆ ਦੂਜੇ ਸੂਏ।
ਠੀਕ ਆ।
ਹਾਂ, ਐਤਕੀ ਸੁਭਾਅ ਬਣਾਏ ਕਹਿੰਦੇ ਮਾਲਕ, ਕਹਿੰਦੇ ਵੀ 14, 14.5 ਕਿਲੋ ਦੁੱਧ ਦੇਊਗੀ।
ਠੀਕ ਆ ਬਾਈ। ਹੁਣ ਬੌਲਾ ਕਿੰਨਾ ਗਾ?
ਹੁਣ ਬੌਲਾ ਬਾਈ ਕੱਟੀ ਨੂੰ ਚੁੰਘਾ ਕੇ 3.5 ਕਿਲੋ ਚੋਇਆ ਉਹ ਕਹਿੰਦੇ।
ਠੀਕ ਆ ਬਾਈ, ਡੰਗ ਦਾ?
ਹਾਂਜੀ ਬਾਈ।
ਠੀਕ ਆ। ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਕੱਦ ਵੱਡ ਚੰਗਾ, ਰਾਜੀ ਆ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਬਈ। ਬਾਕੀ ਸਵੇਰ ਦਾ ਟਾਈਮ ਆ, ਚਵਾਈ ਇਹਦੀ ਹੋਈ ਵੀ ਆ ਨਾ?
ਹਾਂ, ਹਾਂ।
ਚਵਾਈ ਬਾਈ ਇਹਦੀ ਹੋਈ ਵੀ ਆ, ਸਵੇਰ ਦੇ ਟਾਈਮ ਆ, ਟਾਈਮ ਵੀ ਦੱਸ ਦਿੰਦਾ, 9:17 ਮਿੰਟ ਹੋ ਗਏ। ਉਸ ਹਿਸਾਬ ਨਾਲ ਜੱਜਮੈਂਟ ਕਰਿਓ, ਸ਼ਾਮ ਤੱਕ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਤੋਰਾ ਤਾਰਾ ਚੰਗਾ, ਰਾਜੀ ਰੂਜੀ ਫੁੱਲ ਆ, ਕੱਦ ਵੱਡ ਚੰਗਾ, ਫੇਸ ਚੰਗਾ। ਥੋੜਾ ਬੱਚੇ ਦਾ ਕਰਦੀ ਆ।
ਬੱਚੇ ਦਾ ਕਰਦੀ ਆ ਬਾਈ।
ਬੱਚੇ ਦਾ ਕਰਦੀ ਆ, ਕੋਈ ਚੱਕਰ ਨਹੀਂ। ਅਡਰ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਛੱਡ ਦੇ।
ਚੱਲ ਵਗ ਜਾਂਦੇ ਬਾਈ।
ਕੋਈ ਚੱਕਰ ਨਹੀਂ, ਛੱਡ ਦੇ।
ਕੋਈ ਨਹੀਂ, ਵਗ ਜਾਂਦੇ ਬਾਈ ਬੱਚੇ ਕੋਲ।
ਬੱਚਾ ਮਗਰ ਕੱਟੀ ਆ, ਸੂਈ ਸਵਾਈ ਆ, ਕੱਟੀ ਬਹੁਤ ਚੰਗੀ ਆ ਬਾਈ। ਨਾਲ ਕੱਟੀ ਖੋਲ ਲਓ, ਕੋਈ ਨਹੀਂ, ਤੋਰ ਕੇ ਦਿਖਾ ਦਿੰਦੇ। ਅਡਰ ਬਹੁਤ ਚੰਗਾ, ਪਛਾਂ ਤੋਂ ਅਡਰ ਦੇਖੋ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੂਈ ਬਾਈ ਕਹਿੰਦਾ ਨੰਬਰ 1 ਹੈ। ਤੋਰਾ ਦੇਖੋ ਬਾਈ, ਤੋਰਾ ਤਾਰਾ ਬਹੁਤ ਚੰਗਾ, ਥੋੜਾ ਬੱਚੇ ਦਾ ਕਰਦੀ ਸੀ। ਤੇ ਮੁੱਲ ਕੀ ਹੈ ਇਹਦਾ ਬਾਈ?
ਮੁੱਲ ਡਾਕਟਰ ਕਾ ਮਾਲਕ ਕਹਿੰਦੇ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ?
ਹਾਂ, ਜਾਇਜ਼ ਹੀ ਹੋਊਗਾ ਫੋਨ ਤੇ।
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਮੱਝ ਦੇ ਹਿਸਾਬ ਨਾਲ ਜਾਇਜ਼ ਹੋਊਗਾ ਬਾਈ। ਕਿਸੇ ਵੀਰ ਨੂੰ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ।
ਆਪਾਂ ਧਾਰਾਂ ਮਾਰ ਕੇ ਦਿਖਾਉਣੀਆਂ ਤਾਂ ਧਾਰਾਂ ਮਾਰ ਕੇ ਵੀ ਦਿਖਾ ਦਿੰਦੇ ਹਾਂ।
ਆ। ਚਲੋ ਕੋਈ ਨਹੀਂ, ਰਹਿਣ ਦੋ। ਤੇ ਵੀਡੀਓ ਨੂੰ ਠੀਕ ਆ ਬਾਈ।
ਨਹੀਂ, ਆਪਾਂ ਦਿਖਾਈ ਦਿੰਦੇ ਆ ਡਾਕਟਰ, ਚੱਲ।
ਲੈ ਬਾਈ ਕਹਿੰਦਾ ਧਾਰਾਂ ਵੀ ਕੋਈ ਚੱਕਰ ਨਹੀਂ, ਮਾਰ ਕੇ ਦਿਖਾਣੇ। ਠੰਡੀ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ। ਠੰਡੀ ਸੀਲ ਬਹੁਤ ਹੈ ਨਾ?
ਹਾਂ ਡਾਕਟਰ।
ਲੈ, ਚਵਾਈ ਬਹੁਤ ਚੰਗੀ ਆ। ਲੈ, ਨਾਲੇ ਸਵੇਰੇ ਚੋਈ ਵੀ ਆ, ਦੁਬਾਰੇ ਬੱਚਾ ਲਾ ਕੇ ਜਿਵੇਂ ਮਰਜ਼ੀ ਬਹਿ ਜਾ, ਲੈ ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ, ਚਵਾਈ ਚੰਗੀ ਆ ਨਾ?
ਹਾਂ ਡਾਕਟਰ, ਬਹੁਤ ਪੋਲੀ ਆ ਚਵਾਈ ਦੇ।
ਚਵਾਈ ਚੁਈ ਚੰਗੀ ਆ, ਥਣ ਵੀ ਬਹੁਤ ਚੰਗਾ, ਕੱਟੀ, ਬੱਚਾ ਵੀ ਮਗਰ ਕੱਟੀ ਆ, ਕੱਟੀ ਵੀ ਨਾਲ ਹੀ ਤਿਆਰ ਹੋ ਜਾਣੀ ਆ ਬਾਈ। ਤੇ ਦੋ ਨਗ ਮਿਲ ਜਾਣੇ ਆ। ਤੇ ਕਿਸੇ ਵੀਰ ਨੂੰ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।